ਸਤਸੰਗੀਓ, ਜ਼ਿੰਦਗੀ ਦੇ ਵਿੱਚ ਦਇਆ ਦੀ ਬੜੀ ਲੋੜ ਹੈ। ਮੰਨ ਲਓ ਤੁਹਾਡੀ ਬੰਦਗੀ ਹੈ, ਤੁਸੀਂ ਸੇਵਾ ਗੁਰੂ ਘਰ ਜਾ ਕੇ ਕਰਦੇ ਹੋ, ਕਿਸੇ ਧਾਰਮਿਕ ਸਥਾਨ ਤੇ ਸੇਵਾ ਕਰਦੇ ਹੋ, ਪਰ ਜੇ ਜੀਵਨ 'ਚ ਦਇਆ ਨਹੀਂ ਨਾ ਆਈ, ਕਈ ਵਾਰ ਗੱਲ ਨਹੀਂ ਬਣਦੀ। ਕੋਈ ਕਿਸੇ ਧਰਮ ਨਾਲ ਵੀ ਸੰਬੰਧ ਰੱਖਦਾ ਹੋਵੇ, ਉਹ ਧਰਮੀ ਤਦ ਹੋ ਸਕਦਾ ਹੈ ਜੇ ਉਹਦੇ ਜੀਵਨ ਵਿੱਚ ਦਇਆ ਹੈ। ਗੁਰਬਾਣੀ ਪੜ੍ਹਦੇ ਹੋ ਨਾ, ਧੌਲ ਧਰਮ ਦਇਆ ਕਾ ਪੂਤ। ਦਇਆ ਮਾਂ ਹੈ ਤਾਂ ਧਰਮ ਪੁੱਤਰ ਹੈ। ਜੇ ਮਾਂ ਹੋਵੇਗੀ ਤਾਂ ਪੁੱਤਰ ਹੋਵੇਗਾ ਨਾ। ਦਇਆ ਹੋਵੇਗੀ ਤਾਂ ਧਰਮ ਹੋਵੇਗਾ। ਜੇ ਦਇਆ ਨਹੀਂ ਤੇ ਫਿਰ ਧਰਮੀ ਨਹੀਂ ਹੋ ਸਕਦਾ ਬੰਦਾ। ਦਇਆ ਹੈ ਤਾਂ ਧਰਮ ਹੈ। ਉਹ ਬੰਦਾ ਧਰਮੀ ਹੋ ਸਕਦਾ ਹੈ ਜਿਹਦੇ ਜੀਵਨ ਵਿੱਚ ਦਇਆ ਹੈ। ਦਇਆ ਦੀ ਅੱਤ ਜ਼ਰੂਰਤ ਜੇ ਗੁਰਮੁਖੋ। ਮੈਂ ਬੇਨਤੀ ਕਰਦਾ ਜਾਵਾਂ, ਅੱਜ ਅਰਦਾਸ ਕਰੇ ਗੁਰੂ ਰਾਮਦਾਸ ਪਿਤਾ ਜੀ, ਤੁਹਾਡਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਕਿਰਪਾ ਕਰੋ ਤੁਹਾਡੇ ਘਰ ਕਿਹੜਾ ਕੋਈ ਘਾਟਾ ਹੈ, ਸਾਡੀ ਜ਼ਿੰਦਗੀ 'ਚ ਦਇਆ ਦਾ ਸੁਭਾਅ ਆ ਜਾਵੇ, ਸਾਡਾ ਸੁਭਾਅ ਵੀ ਦਇਆ ਵਾਲਾ ਬਣ ਜਾਵੇ ਕਿ ਦਇਆ ਹੋਵੇਗੀ ਤਦ ਅਸੀਂ ਧਰਮੀ ਹੋਵਾਂਗੇ।